ਹਾਂਜੀ, ਸਤਿ ਸ੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ ਸਾਡੀ ਅੱਜ ਦੀ ਵੀਡੀਓ 'ਚ। ਅੱਜ ਦੀ ਵੀਡੀਓ 'ਚ ਆਪਾਂ ਬਹੁਤ ਸੋਹਣੇ ਪ੍ਰਿੰਟਡ ਸੂਟ ਲਿਆਏ ਹਾਂ, ਜਿਨ੍ਹਾਂ ਨੂੰ ਆਪਾਂ ਲੈਸਿਸ ਦੇ ਨਾਲ ਡਿਜ਼ਾਈਨ ਕਰਿਆ ਹੋਇਆ ਹੈ ਤੇ ਬਹੁਤ ਸੋਹਣੇ ਪ੍ਰਿੰਟ ਹੋਣਗੇ। ਤੁਸੀਂ ਆਪਣੇ ਅਕੋਰਡਿੰਗ ਕਿਸੇ ਵੀ ਪ੍ਰਿੰਟ ਨੂੰ ਕਿਸੇ ਵੀ ਤਰ੍ਹਾਂ ਸਟਾਈਲ ਕਰਵਾ ਸਕਦੇ ਹੋ ਜੀ ਆਪਣੇ ਤੋਂ। ਜਿਹੜੇ ਆਪਾਂ ਇਹ ਸੂਟ ਦਿਖਾ ਰਹੇ ਹਾਂ ਜੀ, ਆਪਣੇ ਸਾਰੇ ਕੁਝ ਆਸਟ੍ਰੇਲੀਆ ਜਾ ਰਹੇ ਨੇ, ਕੁਝ ਜਰਮਨੀ ਜਾ ਰਹੇ ਨੇ। ਇਹਨਾਂ ਦੇ ਵਿੱਚ ਪ੍ਰਿੰਟ ਜਿਹੜੇ ਆਪਾਂ ਡਿਜ਼ਾਈਨ ਕਰੇ ਹੋਏ ਨੇ ਤੇ ਤੁਸੀਂ ਆਪਣੇ ਅਕੋਰਡਿੰਗ ਬਰਬਰੀ ਦੇ ਪ੍ਰਿੰਟ, ਕਾਟਨ ਦੇ ਪ੍ਰਿੰਟ, ਇਹਨਾਂ ਤੋਂ ਆਈਡੀਆ ਲੈ ਕੇ ਕਿਸੇ ਵੀ ਤਰ੍ਹਾਂ ਆਪਣੇ ਤੋਂ ਸਟਾਈਲ ਕਰਵਾ ਸਕਦੇ ਹੋ ਜੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਣੇ ਜੀ ਪਹਿਲਾ ਪ੍ਰਿੰਟ। ਪਹਿਲਾ ਪ੍ਰਿੰਟ ਹੋਏਗਾ ਜੀ ਆਪਣਾ ਬਰਬਰੀ ਦਾ। ਇਹ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ ਤੇ ਆਪਾਂ ਸਿੰਪਲ ਅਨਸਟਿਚ ਦੀ ਵੀਡੀਓ ਪਾਈ ਸੀ, ਜਿਹਦੇ ਤੋਂ ਆਪਾਂ ਨੂੰ ਇਹਨਾਂ ਦੇ ਆਰਡਰ ਆਏ ਸੀ ਤੇ ਉਸੇ ਤਰ੍ਹਾਂ ਆਪਾਂ ਉਹਨਾਂ ਦੀ ਚੁਆਇਸ ਦੇ ਅਕੋਰਡਿੰਗ ਇਹਨਾਂ ਦੇ ਕਲਰ ਲੈ ਕੇ, ਬੋਟਮ ਡਾਈ ਵਗੈਰਾ ਕਰਵਾ ਕੇ ਤੇ ਆਪਾਂ ਇਹਨਾਂ ਨੂੰ ਲੈਸਿਸ ਦੇ ਨਾਲ ਡਿਜ਼ਾਈਨ ਕਰਿਆ ਹੋਇਆ ਹੈ ਜੀ। ਦੇਖੋ ਜੀ, ਪਹਿਲਾ ਪ੍ਰਿੰਟ ਬਹੁਤ ਸੋਹਣਾ ਪ੍ਰਿੰਟ ਹੈ ਜੀ। ਇਹ ਹੋਏਗਾ ਜੀ ਪਿਓਰ ਬਰਬਰੀ ਦਾ। ਇਹਨੂੰ ਆਪਾਂ ਬਹੁਤ ਸੋਹਣੀ ਸਿੰਪਲ ਲੁੱਕ ਦੇ ਵਿੱਚ ਆਪਾਂ ਇਸ ਤਰ੍ਹਾਂ ਪ੍ਰਿੰਸੈਸ ਕੱਟ ਦਿੱਤਾ ਹੋਇਆ ਹੈ ਸੈਂਟਰ ਦੇ ਵਿੱਚ। ਪ੍ਰਿੰਸੈਸ ਕੱਟ ਦੇ ਨਾਲ ਆਪਾਂ ਲੈਸਿਸ ਦੀ ਡਿਜ਼ਾਈਨਿੰਗ ਕਰੀ ਹੋਈ ਹੈ। ਨੈਕ ਲਾਈਨ ਬਹੁਤ ਸੋਹਣਾ ਬਣਿਆ ਹੋਇਆ ਹੈ ਤੇ ਨੀਚੇ ਤੋਂ ਵੀ ਆਪਾਂ ਇਸ ਤਰ੍ਹਾਂ ਇਹਦੇ ਥੋੜਾ ਫਲੇਅਰ ਦੇ ਵਿੱਚ ਪ੍ਰਿੰਸੈਸ ਕੱਟ ਦੀ ਸ਼ੇਪ ਦਿੱਤੀ ਹੋਈ ਆ ਤੇ ਬਹੁਤ ਸੋਹਣਾ ਇਹ ਡਿਜ਼ਾਈਨ ਬਣਿਆ। ਕਫ ਦੇ ਉੱਤੇ ਵੀ ਆਪਾਂ ਲੈਸਿਸ ਦੀ ਡਿਜ਼ਾਈਨ ਕਰਿਆ ਹੋਇਆ ਹੈ ਜੀ। ਇਹਦੇ ਨਾਲ ਆਪਾਂ ਲਾਈ ਹੈ ਜੀ ਗੋਲਡਨ ਕਲਰ ਦੀ ਕਰੇਪ ਦੀ ਬਾਟਮ ਪਲੇਨ ਰਹੇਗੀ ਤੇ ਚਨੌਨ ਸ਼ਿਫੋਨ ਦਾ ਦੁਪੱਟਾ ਹੈ ਜੀ। ਦੁਪੱਟੇ ਤੇ ਵੀ ਆਪਾਂ ਸੇਮ ਲੈਸ ਦੀ ਡਿਜ਼ਾਈਨਿੰਗ ਕਰੀ ਹੋਈ ਆ। ਇਹ ਸੀ ਜੀ ਆਪਣਾ ਪਹਿਲਾ ਪ੍ਰਿੰਟ। ਜਿਹੜਾ ਅੱਗੇ ਪ੍ਰਿੰਟ ਦਿਖਾ ਰਹੇ ਹਾਂ ਜੀ, ਇਹ ਵੀ ਬਰਬਰੀ ਦਾ ਪ੍ਰਿੰਟ ਹੋਏਗਾ। ਇਹਨੂੰ ਵੀ ਆਪਾਂ ਬਹੁਤ ਸੋਹਣੀ ਤਰ੍ਹਾਂ ਡਿਜ਼ਾਈਨ ਕਰਿਆ ਹੋਇਆ, ਨੈਕ ਲਾਈਨ ਬਣਿਆ ਹੋਇਆ ਹੈ ਤੇ ਬਾਜੂ ਦੇ ਉੱਤੇ ਆਪਾਂ ਕਫ ਦੇ ਨਾਲ ਆਪਾਂ ਇਸ ਤਰ੍ਹਾਂ ਗੈਦਰਸ ਦਿੱਤੇ ਹੋਏ ਨੇ। ਬਹੁਤ ਸੋਹਣਾ ਇਹ ਵੀ ਬਣਿਆ ਹੋਇਆ ਸੂਟ ਤੇ ਸਲੀਵਸ ਤੇ ਆਪਾਂ ਇਸ ਤਰ੍ਹਾਂ ਇਹਦੇ ਲੈਸਿਸ ਦੀ ਡਿਜ਼ਾਈਨਿੰਗ ਦਿੱਤੀ ਹੋਈ ਫਿਨਿਸ਼ਿੰਗ ਪੱਟੀ ਦੇ ਨਾਲ। ਪ੍ਰਿੰਟ ਬਹੁਤ ਪਿਆਰਾ ਹੈ। ਇਹ ਸਾਰੇ ਪ੍ਰਿੰਟ ਆਪਣੇ ਕੋਲੋਂ ਮਿਲ ਜਾਣਗੇ। ਤੁਸੀਂ ਇਹਦੇ ਵਿੱਚੋਂ ਕੋਈ ਵੀ ਪ੍ਰਿੰਟ ਲੈ ਕੇ ਆਪਣੇ ਤੋਂ ਡਿਜ਼ਾਈਨ ਕਰਵਾ ਸਕਦੇ ਹੋ। ਅਨਸਟਿਚ ਲੈਣਾ ਚਾਹੁੰਦੇ ਹੋ ਤੁਸੀਂ, ਅਨਸਟਿਚ ਵੀ ਲੈ ਸਕਦੇ ਹੋ। ਇਹਦੇ ਨਾਲ ਲਾਈ ਜੀ ਆਪਾਂ ਪਲੇਨ ਕਰੇਪ ਦੀ ਬੋਟਮ। ਇਹ ਸਲਵਾਰ ਸੂਟ ਬਣੇ ਨੇ। ਇਹ ਹੋਏਗਾ ਜੀ ਇਹਦਾ ਦੁਪੱਟਾ। ਦੁਪੱਟੇ ਤੇ ਵੀ ਆਪਾਂ ਬਹੁਤ ਸੋਹਣੀ ਡਿਜ਼ਾਈਨਿੰਗ ਕਰੀ ਹੋਈ ਆ। ਚਨੌਨ ਦੇ ਦੁਪੱਟੇ ਲਵਾਏ ਨੇ ਮੈਮ ਨੇ। ਪ੍ਰਿੰਟ ਬਹੁਤ ਪਿਆਰੇ ਨੇ ਜੀ। ਇਹ ਆਈਸੀ ਬਲੂ ਜਿਹਾ ਕਲਰ ਹੈ, ਵਿੱਚ ਪ੍ਰਿੰਟਡ ਫਲਾਵਰ ਫਲਾਵਰ ਪ੍ਰਿੰਟ ਹੋਏਗਾ। ਦੇਖੋ ਜੀ, ਇਹ ਹੋ ਗਿਆ ਆਪਣਾ ਸੈਕਿੰਡ ਪ੍ਰਿੰਟ। ਤੇ ਜਿਹੜਾ ਆਪਾਂ ਥਰਡ ਪ੍ਰਿੰਟ ਦਿਖਾ ਰਹੇ ਹਾਂ ਜੀ, ਉਹ ਵੀ ਆਪਣਾ ਹੋਏਗਾ ਜੀ ਬਰਬਰੀ ਦਾ ਪ੍ਰਿੰਟ। ਇਹ ਵੀ ਆਪਣੇ ਕੋਲ ਮਿਲ ਜੇਗਾ। ਸੇਮ ਪ੍ਰਿੰਟ ਲੈਣਾ ਚਾਹੁੰਦੇ ਹੋ, ਸੇਮ ਵੀ ਮਿਲ ਜੇਗਾ। ਇਹਨੂੰ ਆਪਾਂ ਏ ਲਾਈਨ ਸ਼ੇਪ ਦੀ ਸ਼ੇਪ ਦਿੱਤੀ ਹੋਈ ਆ। ਬਾਕਸ ਪਲੇਟ ਪਾਇਆ ਹੋਇਆ ਸੈਂਟਰ ਦੇ ਵਿੱਚ। ਨੈਕ ਬਹੁਤ ਪਿਆਰਾ ਬਣਿਆ ਹੋਇਆ ਹੈ ਤੇ ਬੈਕ ਤੇ ਆਪਾਂ ਸਿੰਪਲ ਜਿਹੀ ਡਿਜ਼ਾਈਨਿੰਗ ਦਿੱਤੀ ਹੋਈ ਹੈ। ਇੱਥੇ ਆਪਾਂ ਬਟਨ ਲਾਵਾਂਗੇ, ਬਟਨ ਦੇ ਨਾਲ ਇਹਦੀ ਸ਼ੇਪ ਬਹੁਤ ਸੋਹਣੀ ਆਉਂਦੀ ਹੈ ਇਸ ਤਰ੍ਹਾਂ। ਤੇ ਬਾਜੂ ਵੀ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ ਕਫ ਵਾਲੀਆਂ। ਇਹ ਸੇਮ ਪ੍ਰਿੰਟ ਵੀ ਆਪਣੇ ਕੋਲ ਮਿਲ ਜੇਗਾ। ਇਹਦੇ ਨਾਲ ਆਪਾਂ ਰੱਖਿਆ ਜੀ ਹਲਕਾ ਜਿਹਾ ਟਾਈ ਐਂਡ ਡਾਈ the touch bottom ਤੇ। ਬੋਟਮ ਇਸ ਤਰ੍ਹਾਂ ਟਾਈ ਐਂਡ ਡਾਈ ਹੋਈ ਹੈ। ਕਰੇਪ ਦੀ ਸਲਵਾਰ ਲਾਈ ਆਪਾਂ ਨਾਲ, ਟਾਈ ਐਂਡ ਡਾਈ ਦਾ ਹੀ ਦੁਪੱਟਾ ਲਾਇਆ ਆਪਾਂ ਬਰਬਰੀ ਦਾ, ਪਿਓਰ ਬਰਬਰੀ ਦਾ ਇਹਦੇ ਨਾਲ ਦੁਪੱਟਾ ਹੋਏਗਾ। ਦੁਪੱਟਾ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਵਾਂਗੇ। ਸਟਿਚਿੰਗ ਤੋਂ ਬਾਅਦ ਆਪਾਂ ਬਹੁਤ ਸੋਹਣੀ ਲੁੱਕ ਆਉਂਦੀ ਹੈ ਜਿਸ ਤਰ੍ਹਾਂ ਸੂਟ ਦੀ।
ਇਹ ਪਿਓਰ ਬਰਬਰੀ ਦਾ ਦੁਪੱਟਾ ਹੈ ਜੀ। ਤੁਸੀਂ ਬਰਬਰੀ ਦਾ ਦੁਪੱਟਾ ਲਾਉਣਾ ਚਾਹੁੰਦੇ ਹੋ, ਬਰਬਰੀ ਵੀ ਲਵਾ ਸਕਦੇ ਹੋ। ਆਪਣੇ ਅਕੋਰਡਿੰਗ ਕਿਸੇ ਵੀ ਸਟੱਫ ਦੇ ਵਿੱਚ ਤੁਸੀਂ ਇਹ ਦੁਪੱਟੇ ਲਵਾ ਸਕਦੇ ਹੋ। ਜਿਹੜਾ ਆਪਾਂ ਹੋਰ ਸੂਟ ਦਿਖਾ ਰਹੇ ਹਾਂ ਜੀ, ਇਹ ਹੋਏਗਾ ਜੀ ਆਪਣਾ ਬਹੁਤ ਜ਼ਿਆਦਾ ਫੇਮਸ ਡਿਜ਼ਾਈਨ ਹੈ ਜੀ ਆਪਣਾ। ਤੇ ਇਹਦੇ ਵਿੱਚ ਆਪਾਂ ਇਹ ਕਲਰ ਰਿਪੀਟ ਤੋਂ ਰਿਪੀਟ ਬਣਾ ਰਹੇ ਹਾਂ। ਦੇਖੋ ਜੀ, ਇਹ ਖਾਦੀ ਸਿਲਕ ਦਾ ਹੋਏਗਾ ਜੀ ਸਾਰਾ ਫੈਬਰਿਕ। ਬਾਜੂ ਤੇ ਵਰਕ ਹੋਏਗਾ, ਨੈਕ ਲਾਈਨ ਬਣਿਆ ਹੋਇਆ, ਸੈਂਟਰ ਪੈਨਲ ਦੇ ਵਿੱਚ ਆਪਾਂ ਇਸ ਤਰ੍ਹਾਂ ਡਿਜ਼ਾਈਨਿੰਗ ਕਰੀ ਹੋਈ ਹੈ। ਨਾਲ ਆਪਾਂ ਪੈਂਟ ਪਲਾਜੋ ਬਣਾਇਆ ਹੈ ਤੇ ਦੁਪੱਟਾ ਲਾਇਆ ਜੀ ਆਪਾਂ ਵਿਸਕੋਸ ਔਰਗੈਂਜਾ ਦਾ। ਦੁਪੱਟੇ ਦੀ ਲੈਸ ਦੀ ਡਿਜ਼ਾਈਨਿੰਗ ਇਸ ਤਰ੍ਹਾਂ ਹੋਏਗੀ। ਇਹ ਸੂਟ ਨੂੰ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ, ਆਪਣਾ ਡੀਐਮ ਕਰਕੇ ਪ੍ਰਾਈਸ ਜਾਣ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। Thank you.